ਦੱਸ ਦਈਏ ਕਿ ਜਿੱਥੇ ਦੇਸ਼ ਭਰ ਵਿੱਚ ਆਜ਼ਾਦੀ ਦਿਵਸ ਮੌਕੇ ਹਰ ਇੱਕ ਹਿੰਦੁਸਤਾਨੀ ਦੇਸ਼ ਭਗਤੀ ਦੇ ਰੰਗ ਵਿੱਚ ਰੰਗਿਆ ਗਿਆ, ਉੱਥੇ ਫਗਵਾੜਾ ਦੇ ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਦੇ ਯਤਨਾਂ ਸਦਕਾ ਪਿੰਡ ਹਰਦਾਸਪੁਰ ਦੇ ਸਰਕਾਰੀ ਸਕੂਲ ਵਿਖੇ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਇੱਕ ਵਿਸ਼ਾਲ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਇਲਾਕੇ ਦੀਆਂ ਉੱਘੀਆਂ ਸ਼ਖਸੀਅਤ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਨੇਕਾ ਵੱਲੋਂ ਸਕੂਲ ਵਿਖੇ ਤਿਰੰਗਾ ਵੀ ਫਹਿਰਾਇਆ ਗਿਆ ਤੇ ਆਜ਼ਾਦੀ ਦੇ ਯੋਧਿਆਂ ਤੇ ਸੂਰਵੀਰਾਂ ਨੂੰ ਕੀਤਾ ਗਿਆ ਯਾਦ ਅਤੇ ਉਹਨਾਂ ਦੀ ਦਰਸਾਏ ਹੋਏ ਮਾਰਗ ਤੇ ਚੱਲਣ ਦਾ ਲਿਆ ਗਿਆ ਸਾਰਿਆਂ ਹੀ ਵੱਲੋਂ ਪ੍ਰਣ। ਹੋਰ ਦੱਸ ਦਈਏ ਕਿ ਇਸ ਮੌਕੇ ਨੇਕਾ ਹਰਦਾਸਪੁਰ ਵੱਲੋਂ ਸਕੂਲ ਵਿਖੇ ਜਿੱਥੇ ਮਠਿਆਈਆਂ ਵੀ ਵੰਡੀਆਂ ਗਈਆਂ, ਉੱਥੇ ਪੂਰੇ ਹੀ ਸਕੂਲ ਦੇ ਬੱਚਿਆਂ ਨੂੰ ਸਟੇਸ਼ਨਰੀ ਵੀ ਵੰਡੀ ਗਈ। ਪੂਰੀ ਨਿਊਜ਼ ਦਿਖਾਉਂਦੇ ਹਾਂ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ। ਅਜਿਹੀਆਂ ਹੋਰ ਖਬਰਾਂ ਦੇਖਣ ਲਈ ਸਾਡੇ YouTube channel AAYEENA TV ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਅਤੇ ਸਾਡੇ Facebook page ਨੂੰ ਕਰੋ ਲਾਈਕ। ਅਤੇ ਇੱਥੇ ਵੀ ਦੱਸ ਦਈਏ ਕਿ ਚੈਨਲ ਵਿੱਚ ਕਵਰੇਜ ਕਰਵਾਉਣ ਲਈ ਸਾਡੇ ਨੰਬਰ ਨੌਂ ਅੱਠ ਸੱਤ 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 ਤਿੰਨ ਅੱਠ ਨੌਂ ਨੌਂ ਤੇ ਕਰੋ ਸੰਪਰਕ। AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਜੀ, ਦੇਸ਼ ਅੱਜ ਆਜ਼ਾਦ ਹੋਇਆ, ਸਾਰੇ ਦੇਸ਼ ਵਾਸੀਆਂ ਨੂੰ, ਮੈਡਮਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ, ਬੱਚਿਆਂ ਨੂੰ ਵੀ ਬਹੁਤ ਬਹੁਤ ਵਧਾਈਆਂ ਇਸ ਦਿਨ ਲਈ। ਭਗਤ ਸਿੰਘ ਨੇ ਤਾਂ ਡਾ- ਡਾਕਟਰ ਅੰਬੇਦਕਰ ਸਾਹਿਬ, ਬਾਬਾ ਸਾਹਿਬ ਜੀ ਨੇ ਇਹਨੀ ਬਹੁਤ ਕੁਰਬਾਨੀਆਂ ਕੀਤੀਆਂ, ਇਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਵਿੱਦਿਆ ਤੇ ਪੜ੍ਹਾਈ ਤੇ ਜ਼ੋਰ ਦੇਣਾ ਚਾਹੀਦਾ, ਨਸ਼ੇ ਤੋਂ ਵੀ ਰਹਿਤ ਰਹਿਣਾ ਚਾਹੀਦਾ। ਸਾਰੇ ਪਿੰਡ ਵਾਸੀਆਂ ਨੂੰ ਇਹ ਰਲ ਕੇ ਮਨਾਉਣਾ ਚਾਹੀਦਾ ਖੁੱਲ੍ਹੇ ਦਿਲ ਨਾਲ, ਕੋਈ ਇੱਦਾਂ ਕਿਸੇ ਮਾਂ ਭੇਦ ਨਹੀਂ ਵਿੱਚ ਰੱਖਣਾ ਚਾਹੀਦਾ ਵੀ ਸਾਡੀਆਂ ਲੜਾਈਆਂ ਆ। ਇਹ ਦੇਸ਼ ਬ- ਆਜ਼ਾਦ ਹੋਇਆ ਸੀਗਾ, ਸਾਰਿਆਂ ਨੂੰ ਹੋਇਆ ਸੀਗਾ। ਦੇਖੋ ਕਿੱਦਾਂ ਦਾ ਦਿਨ ਸੀਗਾ ਉਹ। ਮੁੜ ਕੇ ਕੋਈ ਜੇ ਖਰਾਬੀ ਨਾ ਆਵੇ, ਜਾਤ ਪਾਤ ਉੱਪਰ ਉੱਠ ਕੇ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਮਨਾਉਣਾ ਚਾਹੀਦਾ। ਇੱਥੇ ਤਾਂ ਬਲੱਡ ਵੀ ਲੋਕੀ ਦਾਨ ਕਰਦੇ ਆ। ਇਸ ਕਰਕੇ ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ।
ਠੀਕ ਹੈ, ਧੰਨਵਾਦ ਜੀ। ਮੈਡਮ, ਅੱਜ ਪੰਦਰਾਂ ਅਗਸਤ ਦਾ ਦਿਨ ਹੈਗਾ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਅੱਜ ਮੈਂ ਪੰਦਰਾਂ ਅਗਸਤ ਅ, ਦੇ ਦਿਨ ਤੇ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਸਟੂਡੈਂਟਸ ਨੂੰ, ਆਪਣੇ ਸਟਾਫ ਨੂੰ, ਆਪਣੇ ਪਿੰਡ ਦੇ ਸਾਰੇ ਹੀ ਅ, ਪਿੰਡ ਵਾਸੀਆਂ ਨੂੰ ਆਪਣੇ ਅਠੱਤਰਵੇਂ ਦਿਵਸ ਤੇ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਤੇ ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਇਹ ਆਜ਼ਾਦੀ ਅਸੀਂ ਕਾਇਮ ਰੱਖਣੀ ਹੈ ਤੇ ਆਪਣੇ ਦੇਸ਼ ਨੂੰ ਮਿਹਨਤ ਨਾਲ ਅੱਗੇ ਲੈ ਕੇ ਜਾਣਾ ਹੈ।
भारत माता की जय! भारत माता की जय! जय हिंद! जय हिंद!
वंदे वंदे
मातरम! मातरम!
Subscribe now and press the bell icon. Never miss an update.